ਮੌਤ ਹੋ ਗਈ ਸੀ, ਕੀ ਅਪਡੇਟ ਹੈ ਸਰ?
ਜੀ, ਬੜਾ ਸੈਂਸੇਸ਼ਨਲ ਕੇਸ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੁਸ਼ਿਆਰਪੁਰ ਦਸੂਹਾ ਰੋਡ ਤੇ ਹੋਇਆ ਸੀਗਾ, ਜਿਹਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਤੇ ਤਿੰਨ ਅਣਪਛਾਤੇ ਮੁੰਡਿਆਂ ਨੇ ਹਮਲਾ ਕੀਤਾ ਸੀਗਾ ਸ਼ਾਰਪ ਐਜ ਵੈਪਨ ਦੇ ਨਾਲ, ਜਿਹਦੇ ਵਿੱਚ ਅਗਲਾ ਮੋਟਰਸਾਈਕਲ ਸਵਾਰ ਜਿਹੜਾ ਸੀਗਾ ਉਹਦੀ ਕਾਫੀ ਸੀਰੀਅਸ ਇੰਜਰੀਜ਼ ਹੋਣ ਕਰਕੇ ਸ਼ਾਰਪ ਐਜ ਵੈਪਨ ਨਾਲ ਤੇ ਉਹਦੀ ਹਸਪੀਟਲ ਜਾਂਦੇ ਹੋਏ ਡੈਥ ਹੋ ਗਈ ਸੀਗੀ। ਤੇ ਜਿਹੜਾ ਪਿਛਲੇ ਵਾਲਾ ਜਿਹੜਾ ਪਿੱਛੇ ਬੈਠਾ ਸੀਗਾ ਸਤਵਿੰਦਰ ਸਿੰਘ, ਤੇ ਉਹਨੂੰ ਵੀ ਕਾਫੀ ਇੰਜਰੀਜ਼ ਹੋਈ ਤੇ ਬਾਅਦ ਚ after treatment he is as of now out of danger। ਤੇ ਬਲਾਈਂਡ ਕੇਸ ਸੀਗਾ ਜਿਹੜਾ ਹੈਗਾ ਆ ਇਨੀਸ਼ੀਅਲੀ ਇਹਦੇ ਵਿੱਚ 302 ਤੇ 307 ਜਿਹੜਾ ਪੁਰਾਣਾ ਆਪਣਾ ਸੈਕਸ਼ਨ ਸੀਗਾ ਤੇ BNS ਦੇ ਹਿਸਾਬ ਨਾਲ 103, 109 ਤੇ 3 ਧਾਰਾ ਦਾ BNS ਦਾ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਤੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕ ਅਪ ਕੀਤੀ ਗਈ। ਕ੍ਰਾਈਮ ਦੇ ਸੈਂਸੇਸ਼ਨ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਹੈਗਾ DSP Dasuya, DSP D ਦੀ ਨਿਗਰਾਨੀ ਹੇਠ ਟੀਮਾਂ ਵੱਖਰੀ ਵੱਖਰੀ ਗਠਿਤ ਕੀਤੀ ਗਈ, ਜਿਹਦੇ ਵਿੱਚ CIA incharge ਦੀ ਟੀਮ, SHO ਦੀ ਟੀਮ ਤੇ ਸਬ ਡਿਵੀਜ਼ਨ ਦੇ ਦੂਸਰੇ ਆਫਸਰਸ ਦੀ ਟੀਮ, ਤੇ ਇਹਨੂੰ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਸਾਡੇ SPD Sarabjit Wahiya ਜੀ ਨੇ ਤੇ at the same time closely ਮੈਂ ਮੋਨੀਟਰ ਕਰਦਾ ਰਿਹਾ ਹੈਗਾ। ਵਿਦਇਨ 48 ਆਵਰ ਇਸ ਬਲਾਈਂਡ ਕੇਸ ਨੂੰ ਜਿਹੜਾ ਹੈਗਾ ਅਸੀਂ ਟਰੇਸ ਕੀਤਾ ਤੇ ਜਿਹੜੇ ਤਿੰਨੋਂ ਦੋਸ਼ੀ ਸੀਗੇ ਉਹ ਅਸੀਂ ਆਇਡੈਂਟੀਫਾਈ ਕੀਤੇ ਪਹਿਲਾਂ ਟੈਕਨੀਕਲ ਸਰਵੇਲੈਂਸ ਦੇ ਨਾਲ ਤੇ ਨਾਲ ਨਾਲ ਜਿਹੜਾ ਹੈਗਾ ਉਹ ਅਲੱਗ-ਅਲੱਗ ਆਪਣੇ ਖੁਫੀਆ ਸੋਰਸਾਂ ਦੇ ਰਾਹੀਂ। ਤੇ ਉਸ ਤੋਂ ਬਾਅਦ 48 ਆਵਰ 'ਚ ਹੀ ਜਿਹੜੇ ਹੈਗੇ ਤਿੰਨੋਂ ਦੋਸ਼ੀ ਸਾਡੀ ਟੀਮ ਨੇ, ਜਿਨ੍ਹਾਂ ਦਾ ਨਾਮ ਅਮਨਦੀਪ ਐਲੀਆਸ ਅਮਨ ਐਲੀਆਸ ਫੌਜੀ ਹੈਗਾ, ਦੂਸਰੇ ਦਾ ਨਾਮ ਜਸਵਿੰਦਰ ਸਿੰਘ ਉਰਫ ਮੋਨੂ ਤੇ ਤੀਸਰੇ ਦਾ ਨਾਮ ਕਨੀਸ਼ ਕੁਮਾਰ ਹੈਗਾ। ਤੇ
ਸਰ, ਇਹਨਾਂ ਨੇ ਮਰਡਰ ਕਿਉਂ ਕੀਤਾ ਸਰ?
ਰੰਜਿਸ਼ ਕੀ ਸੀ?
ਜੀ, ਆ ਤਿੰਨੋਂ ਦੋਸ਼ੀ ਜਿਹੜੇ ਅਸੀਂ ਫੜੇ ਹੈਗੇ, ਇਹਨਾਂ ਤੋਂ ਪ੍ਰੀਲਿਮਿਨਰੀ ਜਿਹੜੀ ਪੁੱਛਤਾਛ ਤੋਂ ਜਿਹੜੀ ਚੀਜ਼ ਸਾਹਮਣੇ ਆਈ ਹੈਗੀ, ਉਹ ਇੱਕ ਮੁੰਡਾ ਹੈਗਾ ਪਿੰਦਰ ਨਾਮ ਦਾ ਜਿਹੜਾ ਦੁਬਈ 'ਚ ਰਹਿੰਦਾ ਹੈਗਾ ਤੇ ਜਿਹੜਾ ਕਨੀਸ਼ ਕੁਮਾਰ ਹੈਗਾ ਉਹ ਰੀਸੈਂਟਲੀ ਹੀ ਅਰਮੇਨੀਆ ਤੇ ਹੋਤੇ ਹੋਏ ਦੁਬਈ ਹੁੰਦੇ ਹੋਏ ਜਿਹੜਾ ਹੈਗਾ ਆਇਆ ਹੈਗਾ ਲਗਭਗ ਮਹੀਨੇ ਡੇਢ ਮਹੀਨਾ ਪਹਿਲਾਂ। ਤੇ ਇਹਦੀ ਦੋਸਤੀ ਹੈਗੀ ਪਿੰਦਰ ਦੇ ਨਾਲ ਤੇ ਪਿੰਦਰ ਦਾ ਡਿਸਪਿਊਟ ਜਿਹੜਾ ਹੈਗਾ ਉਹ ਜਿਹੜਾ ਮੁਦਈ ਮੁਕੱਦਮਾ ਹੈਗਾ ਸਤਵਿੰਦਰ, ਉਹਦੇ ਨਾਲ ਕਿਸੇ ਲੇਡੀ ਦੇ ਮੈਟਰ ਤੇ ਸੀਗਾ ਤੇ ਉਸ ਮੈਟਰ 'ਚ ਹੀ ਇਹਨਾਂ ਨੇ ਜਿਹੜਾ ਹੈਗਾ ਕਨੀਸ਼ ਕੁਮਾਰ ਨੇ ਤੇ ਪਿੰਦਰ ਨੇ ਆਪਸ ਵਿੱਚ ਸਾਜ਼ਿਸ਼ ਕਰਕੇ ਤੇ ਫਿਰ ਨਾਲ ਆਪਣੇ ਦੋ ਬੰਦੇ ਹੋਰ ਜੋੜ ਕੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਸੁਪਾਰੀ ਸੀ ਹੈ ਜਾਂ ਉਦਾਂ ਹੀ?
ਨਹੀਂ, ਸੁਪਾਰੀ ਦੇਣ ਦਾ ਕੋਈ ਇਸ ਤਰੀਕੇ ਇਸ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ। ਆ ਇੱਕ ਕੰਸਪਾਇਰਡ ਤਰੀਕੇ ਦਾ ਮਰਡਰ ਹੈਗਾ, ਬਟ ਸੁਪਾਰੀ ਕਿਲਿੰਗ ਦਾ ਕੋਈ ਇਸ 'ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ।
ਸਰ, ਜਿੱਦਾਂ ਤੁਸੀਂ ਦੱਸਦੇ ਹੋ ਲੜਕੀ ਦਾ ਮਾਮਲਾ ਸਾਹਮਣੇ ਆ ਰਿਹਾ, ਤਾਂ ਲੜਕੀ ਦੀ ਕੋਈ ਇਨਵੋਲਵਮੈਂਟ ਵੀ ਹੈਗੀ ਸਰ ਵਿੱਚ?
ਸਰ, ਵੈਪਨ ਵਗੈਰਾ ਕਿੰਨਾ ਸੀਗੇ ਤੇ ਕੋਈ ਵਾਰਦਾਤ ਪਹਿਲਾਂ ਵੀ ਇਹਨਾਂ ਨੇ ਕੀਤੀ ਕੋਈ ਇਹਨਾਂ ਨੇ?
ਜਿਹੜਾ ਵੈਪਨ ਦੀ ਗੱਲ ਤੁਸੀਂ ਕਹਿ ਰਹੇ ਹੋ, ਸ਼ਾਰਪ ਐਜ ਵੈਪਨਸ ਵਿੱਚ ਯੂਜ਼ ਕੀਤੇ ਗਏ ਹੈ। ਦਾ ਤੇ ਖੰਡਾ ਟਾਈਪ ਜਿਹੜੇ ਹੈਗੇ ਦੋ ਚੀਜ਼ ਵਿੱਚ ਰਿਕਵਰ ਅਸੀਂ ਕੀਤੀ ਹੈਗੀ। ਨਾਲ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ ਵੀ ਅਸੀਂ ਯੂਜ਼ ਕੀਤਾ ਹੈਗਾ।
ਸਰ, ਜਿਵੇਂ
ਜਿਹੜਾ ਲੜਕੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਲੜਕੀ ਦਾ ਇਸ ਕੇਸ 'ਚ ਕੋਈ ਰੋਲ ਐਜ ਆਫ now ਕੋਈ ਸਾਹਮਣੇ ਨਹੀਂ ਆਇਆ ਹੈਗਾ।
ਰੀਜਨ
ਅਸੀਂ ਇਨ ਡੈਪਥ ਜਿਹੜਾ, ਹਾਂ, ਉਹ ਰੀਜਨ ਹੈਗਾ, ਦੋਨੋਂ ਮੁੱਦਈ ਮੁਕੱਦਮਾ ਜਿਹੜਾ ਸਤਵਿੰਦਰ ਹੈਗਾ ਉਹਦੇ ਤੇ ਪਿੰਦਰ ਦੇ ਡਿਸਪਿਊਟ ਦਾ ਰੀਜਨ ਹੈਗਾ, ਤੇ ਹੁਣ ਉਹਨੂੰ ਇਨ ਡੈਪਥ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਵੀ ਆਹ ਇੱਕ ਪ੍ਰਾਈਮਾ ਫੇਸਾਈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਤੇ ਮੇਬੀ ਹੋਰ ਵੀ ਕੋਈ ਡਾਈਮੈਂਸ਼ਨਸ ਹੋ ਸਕਦੀ ਹੈਗੀ, ਤੇ ਹਾਲੇ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਹੈਗਾ। ਕੱਲ ਹੀ ਬੰਦੇ ਫੜੇ ਗਏ ਹੈਗੇ ਤੇ ਹੁਣ ਡਿਟੇਲ ਇਨਵੈਸਟੀਗੇਸ਼ਨ ਕੀਤੀ ਜਾਏਗੀ, ਕੋਰਟ 'ਚ ਪ੍ਰੋਡਿਊਸ ਕੀਤਾ ਜਾਏਗਾ, ਰਿਮਾਂਡ ਲਿੱਤਾ ਜਾਏਗਾ ਤੇ ਉਸ ਤੋਂ ਬਾਅਦ ਹੋਰ ਸਾਰੀ ਚੀਜ਼ਾਂ।
ਸਰ, ਪੁਲਿਸ ਨੇ 48 ਘੰਟੇ 'ਚ ਮੁਕੱਦਮਾ ਸੋਲਵ ਕਰ ਲਿਆ, ਮੁਜਰਮ ਜਿਹੜੇ ਆ ਉਹ ਫੜ ਲਏ। ਹੁਣ ਪਿੰਦਰ ਲਈ ਸਰ ਕੀ plan?
ਦੇਖੋ, ਜਿਹੜਾ ਇਨਵੈਸਟੀਗੇਸ਼ਨ ਦਾ ਇੱਕ ਕੋਰਸ ਆਫ ਐਕਸ਼ਨ ਹੁੰਦਾ ਹੈਗਾ, ਜਿਹੜਾ ਜਿਹੜਾ ਸਾਡਾ ਸਟੈਪ ਬਾਈ ਸਟੈਪ ਇਨਵੈਸਟੀਗੇਸ਼ਨ ਹੈਗੀ, ਡੈਫੀਨਿਟਲੀ ਇਹਨੂੰ ਨਾਮਜ਼ਦ ਕੀਤਾ ਜਾਏਗਾ। ਉਸ ਤੋਂ ਬਾਅਦ ਜਿਹੜਾ ਸਾਰਾ ਅਸੀਂ ਤੁਹਾਨੂੰ ਨਹੀਂ ਪਾਰਟ ਆਫ ਇਨਵੈਸਟੀਗੇਸ਼ਨ ਦੱਸ ਸਕਦੇ, ਬਟ ਸਾਰੀ ਕਾਰਵਾਈ ਜਿਹੜੀ ਹੈਗੀ ਸਾਡੇ ਵੱਲੋਂ ਕੀਤੀ ਜਾਏਗੀ ਤੇ ਨਾਲ ਉਹਨੂੰ ਆ ਰਹੇਗਾ ਪੁਲਿਸ ਦਾ ਕਾਰਵਾਈ ਦਾ ਮੋਟਿਵ ਕਿ ਉਹਨੂੰ ਇੱਥੇ ਲਿਆ ਕੇ ਸਜ਼ਾ ਦਿਲਾਈ ਜਾ ਸਕੇ।
ਸਰ, ਇਹਨਾਂ ਪਹਿਲਾਂ ਵੀ ਕਤਲ ਕੀਤਾ ਜਾਂ ਵੈਸੇ ਉਹਨੂੰ ਡਰਾ ਧਮਕਾਉਣ ਲਈ ਸਿਰਫ ਉਹਦੇ ਸੱਟਾਂ ਮਾਰੀਆਂ ਸੀ?
ਦੇਖੋ, ਜਿਸ ਤਰੀਕੇ ਦੇ ਸ਼ਾਰਪ ਐਜ ਵੈਪਨ ਇਹਨਾਂ ਨੇ ਯੂਜ਼ ਕੀਤੇ ਹੈਗੇ, ਉਸ ਤੋਂ ਆਹ ਗੱਲ ਤੋਂ ਸਾਫ਼ ਸੀਗੀ ਕਿ ਇਹਨਾਂ ਦਾ ਜਿਹੜਾ ਸੀਗਾ ਮੋਟਿਵ ਸੀਗਾ, ਉਹ ਕੋਈ ਨਾਰਮਲ ਲੜਾਈ ਝਗੜਾ ਨਹੀਂ ਸੀਗਾ। ਮਤਲਬ ਹਮਲਾ ਇਹਨਾਂ ਨੇ ਕਾਤਲਾਨਾ ਕਰਨਾ ਸੀਗਾ ਤੇ ਜਾਨ ਜਾਣਾ ਔਰ ਨਹੀਂ ਜਾਣਾ ਕੋਈ ਡਿਸਕ੍ਰਿਸ਼ਨ ਨਹੀਂ ਹੋ ਸਕਦਾ। ਬਟ ਹਾਂ, ਆਹ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦਾ ਮੋਟਿਵ ਸੀਗਾ ਜਿਹੜਾ ਸਤਵਿੰਦਰ ਸਿੰਘ ਸੀਗਾ ਉਹਨੂੰ ਜਿਹੜਾ ਹੈਗਾ ਨੁਕਸਾਨ ਪਹੁੰਚਾਉਣਾ। ਜਿਹੜਾ ਸਾਹਮਣੇ ਵਾਲਾ ਰਾਈਡਰ ਹੈਗਾ, because of being in front, ਉਹਦਾ ਨੁਕਸਾਨ ਹੋਇਆ ਹੈਗਾ ਤੇ ਔਰ ਬਾਕੀ ਫਰਦਰ ਇਨਵੈਸਟੀਗੇਸ਼ਨ ਹਾਂਜੀ।
ਮੇਨਲੀ ਰੰਜਿਸ਼ ਉਹਦੇ ਨਾਲ ਹੀ ਸੀਗੀ ਜਿਹੜਾ?
ਤੇ ਇਹਨਾਂ ਦੇ ਪਹਿਲੇ ਵੀ ਕੋਈ ਪਰਚੇ ਹੈਗੇ?
ਹਾਂਜੀ, ਜਿਹੜਾ ਇੱਕ ਅਮਨਦੀਪ ਇਲੀਆਸ ਫੌਜੀ ਹੈਗਾ, ਉਹਦੇ ਤੇ ਦੋ FIR ਪਹਿਲਾਂ ਤੋਂ ਦਰਜ ਹੈਗੇ, 336 ਤੇ ਇੱਕ ਪੁਲਿਸ ਸਟੇਸ਼ਨ ਗੜਦੀਵਾਲ 'ਚ, ਇੱਕ ਪੁਲਿਸ ਸਟੇਸ਼ਨ ਦਸੂਹਾ 'ਚ।
ਕਾਰੋਬਾਰ ਸਰ ਇਹਨਾਂ ਦਾ ਕਿਆ ਹੈ?
ਅਮਨਦੀਪ ਕਿੱਥੇ ਰਹਿਣ ਵਾਲਾ ਸਰ?
ਅਮਨਦੀਪ ਜਿਹੜਾ ਹੈਗਾ ਆ ਰੈਜ਼ੀਡੈਂਟ ਹੈਗਾ ਆਪਣਾ ਲੋਕਲ ਡਫਰ ਪਿੰਡ ਦਾ ਹੈਗਾ ਜੀ।
ਡਫਰ ਪਿੰਡ ਦਾ। ਹਥਿਆਰ ਕੀ ਬਰਾਮਦ ਹੋਏ ਇਹਨਾਂ ਕੋਲ ਜੀ?
ਹਥਿਆਰ ਦੋ ਸ਼ਾਰਪ ਐਜ ਵੈਪਨ ਬਰਾਮਦ ਕੀਤੇ ਗਏ ਹੈਗੇ ਦੋਨੋਂ। ਦਾਤ ਖੰਡ।
ਕਾਰੋਬਾਰ ਸਰ ਇਹਨਾਂ ਦਾ ਕੀ ਹੈ? ਕਾਤਲਾਂ ਦਾ ਕੰਮ ਕਾਰ ਕਿਆ ਕਰਦੇ ਨੇ?
ਇੱਕ ਤੋਂ ਰਿਟਾਇਰਡ ਫੌਜੀ ਹੈਗਾ, ਨਹੀਂ, ਸਰਵਿੰਗ ਫੌਜੀ ਹੈਗਾ ਜਿਹੜਾ ਅਮਨਦੀਪ ਹੈਗਾ, ਤੇ ਇਸ ਤੋਂ ਇਲਾਵਾ ਦੋ ਆ, ਇੱਕ ਜਿਹੜਾ ਕਨਿਸ਼ ਕੁਮਾਰ ਹੈਗਾ, ਬਾਹਰ ਗਿਆ ਵਾ ਸੀਗਾ ਆਰਮੇਨੀਆ ਔਰ ਦੁਬਈ, ਤੇ ਹੁਣ ਰੀਸੈਂਟਲੀ ਲੁੱਟਿਆ ਹੈਗਾ, ਤੇ ਤੀਸਰਾ ਬੰਦਾ ਜਿਹੜਾ ਹੈਗਾ ਉਹ ਦਿਹਾੜੀ ਵਾਲਾ ਹੈਗਾ।
ਸਰ, ਜਿਹੜੀ ਲੜਕੀ ਦੀ ਭੂਮਿਕਾ ਆ ਰਹੀ ਹੈ ਸਰ, ਜਿਹੜੀ ਲੜਕੀ ਦੀ ਭੂਮਿਕਾ ਆ ਰਹੀ ਆ, ਉਹ ਲਵ ਟ੍ਰਾਇੰਗਲ ਹੈ ਜਾਂ ਵੈਸੇ ਹੀ ਕੋਈ ਰਿਲੇਟਿਵ ਦੇ ਵਿੱਚ ਹੈ?
ਦੇਖੋ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਬਟ ਪ੍ਰਾਈਮਾ ਫੇਸਾਈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ, ਉਹ ਆ ਹੈਗੀ ਕਿ ਵੀ ਇਹਨਾਂ ਦਾ ਡਿਸਪਿਊਟ ਕਿਸੇ ਜਿਹੜਾ ਦੋਸ਼ੀ ਫੜੇ ਗਏ ਹੈਗੇ ਉਹਨਾਂ ਤੋਂ ਚੀਜ਼ ਸਾਹਮਣੇ ਆਈ ਹੈਗੀ ਕਿ ਕੋਈ ਲੜਕੀ ਨੂੰ ਲੈ ਕੇ ਡਿਸਪਿਊਟ ਸੀਗਾ। ਹੁਣ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ ਤੋਂ ਹੀ ਅਸੀਂ ਦੱਸਾਂਗੇ।
ਸਰ, ਜਿੱਦਾਂ ਜਿੱਦਾਂ ਤੁਸੀਂ ਦੱਸਿਆ ਵੀ ਅਮਨਦੀਪ ਫੌਜ ਦੇ ਵਿੱਚ ਆ, ਤਾਂ ਕੀ ਛੁੱਟੀ ਵਗੈਰਾ ਤੇ ਆਇਆ ਸੀ?
ਹਾਂਜੀ।
ਅੱਛਾ, ਠੀਕ।
ਤੇ ਤੁਸੀਂ ਦੱਸ ਰਹੇ ਸੀਗੇ, ਹਾਂਜੀ।
ਸਰ, ਇਹ ਦਸੂਹੇ ਦੇ ਵਿੱਚ ਇੱਕ ਦੁਕਾਨ ਮਾਲਕ।
ਸਰ, ਇੱਕ ਉਹ ਐਕਟਿਵਾ ਸੀਗਾ ਜੀ, ਲੇਡੀਜ਼ ਕੋਲ ਖੋਹ ਕੇ ਲੈ ਕੇ ਗਿਆ ਸੀ।
ਹਾਂ, ਪੁੱਛੋ ਪੁੱਛੋ, ਜੋ ਪੁੱਛਣਾ ਪੁੱਛੋ।
ਜੀ। ਸਰ, ਇਹ ਪਿੱਛੇ ਜੇ ਦਸੂਹੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਮਤਲਬ ਕਿ ਲੇਡੀਜ਼ ਕੋਲ ਐਕਟਿਵਾ ਖੋਹ ਕੇ ਲੈ ਕੇ ਗਿਆ ਬੰਦਾ।
ਜੀ, ਪਿਛਲੇ 2 ਦਿਨਾਂ 'ਚ ਦਸੂਹੇ 'ਚ ਦੋ ਤਿੰਨ ਵਾਰਦਾਤਾਂ ਹੋਈ ਹੈਗੀ, ਜਿਹਦੇ ਕਰਕੇ ਥੋੜਾ ਜਿਹਾ ਇੱਕ ਮੈਸੇਜ ਹੈਗਾ ਕਿ ਵੀ ਦਸੂਹੇ 'ਚ ਕਾਫੀ ਕ੍ਰਾਈਮ ਇੰਸੀਡੈਂਸਸ ਹੋਏ ਹੈਗੇ। ਬਟ ਮੈਂ ਦੱਸਣਾ ਚਾਹੂੰਗਾ ਸਾਰਿਆਂ ਨੂੰ ਕਿ ਜਿਹੜਾ ਇੱਕ ਸੈਂਸੇਸ਼ਨਲ ਮਰਡਰ ਕੇਸ ਹੋਇਆ, ਜਿਹਦੇ ਵਿੱਚ ਇੱਕ ਬੰਦੇ ਦੀ ਜਾਨ ਗਈ ਤੇ ਇੱਕ ਤੇ ਕਾਤਲਾਨਾ ਹਮਲਾ ਕੀਤਾ ਗਿਆ ਸੀਗਾ, ਉਹਦੇ 'ਚ ਇਨਵੋਲਵਡ ਤਿੰਨੋਂ ਦੋਸ਼ੀ ਜਿਹੜੇ ਹੈਗੇ ਉਹ ਪੁਲਿਸ ਦੀ ਹਿਰਾਸਤ 'ਚ ਹੈਗੇ। ਵਿਦਇਨ 48 ਆਵਰ ਪੁਲਿਸ ਨੇ ਇੱਕ ਬਲਾਈਂਡ ਮਰਡਰ ਕੇਸ ਨੂੰ ਸੋਲਵ ਕਰਦੇ ਹੋਏ, ਸਾਡੀ ਟੀਮਸ ਨੇ ਬਹੁਤ ਮਿਹਨਤ, ਦਿਨ ਰਾਤ ਮਿਹਨਤ ਕਰਦੇ ਹੋਏ ਉਹ ਤਿੰਨੋਂ ਦੋਸ਼ੀ ਕਾਬੂ ਕੀਤੇ ਹੈਗੇ। ਨਾਲ ਜਿਹੜਾ ਵਰਤਿਆ ਗਿਆ ਮੋਟਰਸਾਈਕਲ ਤੇ ਨਾਲ ਜਿਹੜੇ ਸ਼ਾਰਪ ਐਜ ਵੈਪਨ ਸੀਗੇ, ਉਹ ਰਿਕਵਰ ਕੀਤੇ।
ਸਰ, ਇਹ ਕਿੱਦਾਂ ਦੇ ਅਰੈਸਟ ਕੀਤੇ ਸਰ ਇਹ?
ਪਲੱਸ ਇਸ ਤੋਂ ਇਲਾਵਾ ਜਿਹੜੀ ਇੱਕ ਦੂਸਰੀ ਵਾਰਦਾਤ ਹੋਈ, ਜਿਹਦੇ ਵਿੱਚ ਇੱਕ ਸ਼ਾਪ ਤੇ ਜਿਹੜਾ ਹੈਗਾ ਕਿਰਾਣਾ ਸ਼ਾਪ ਤੇ ਆ ਕੇ ਅਟੈਕ ਕਰਦੇ ਹੈਗੇ ਤਿੰਨ ਬੰਦੇ ਤੇ ਉਹਨਾਂ ਨੇ ਉੱਥੇ ਗੋਲੀ ਵੀ ਚਲਾਈ, ਉਹਦੇ ਵਿੱਚ ਵੀ ਵਿਦਇਨ I think 3-4 hours ਜਿਹੜਾ ਹੈਗਾ ਉਹ ਇੱਕ ਦੋਸ਼ੀ ਨੂੰ ਇਮੀਡੀਏਟਲੀ ਪੁਲਿਸ ਨੇ ਫੜਿਆ। ਦੋਸ਼ੀ ਜਦੋਂ ਭੱਜ ਰਿਹਾ ਸੀਗਾ, ਪੁਲਿਸ ਟੀਮ ਨੇ ਚੇਸ ਕੀਤਾ ਤੇ ਉਹਦੇ ਇੱਕ ਲੱਤ ਤੇ ਵੀ ਇੰਜਰੀ ਹੋਈ ਤੇ ਲੱਤ ਦਾ ਕਾਫੀ ਨੁਕਸਾਨ ਉਹਦਾ ਹੋ ਗਿਆ ਇੱਕ ਦੋਸ਼ੀ ਦਾ। ਤੇ ਉਸ ਤੋਂ ਇਲਾਵਾ ਜਿਹੜੇ ਦੋ ਦੋਸ਼ੀ ਹੈਗੇ ਉਹ ਇਮੀਡੀਏਟਲੀ ਆਇਡੈਂਟੀਫਾਈ ਕਰ ਲਿੱਤੇ ਗਏ ਹਨ, ਜਿਨ੍ਹਾਂ ਦੇ ਪਿੱਛੇ ਪੁਲਿਸ ਟੀਮ ਲੱਗੀ ਹੈਗੀ। ਇੱਕ ਵਾਰਦਾਤ ਹੋਰ ਹੋਈ ਹੈਗੀ ਕੱਲ ਸ਼ਾਮ ਨੂੰ, ਉਹ ਸੇਮ ਦੋਸ਼ੀਆਂ ਨੇ ਕੀਤੀ ਹੈਗੀ ਜਿਨ੍ਹਾਂ ਜਿਨ੍ਹਾਂ ਨੇ ਪਿਛਲੀ ਵਾਰਦਾਤ ਕੀਤੀ ਸੀ ਕਿ ਸਾਡੀ ਟੀਮਸ ਉਹਨਾਂ ਦੇ ਪਿੱਛੇ ਲੱਗੀ ਹੋਈ ਹੈਗੀ। It is a ਮਤਲਬ ਰੈਟ ਐਂਡ ਮਾਊਸ ਕੇਸ, ਉਹ ਕਦੇ ਵੀ ਫੜੇ ਜਾ ਸਕਦੇ ਹੈਗੇ। ਸਾਡੀ ਟੀਮਸ ਆਲਰੇਡੀ ਲੱਗੀ ਹੋਈ ਹੈਗੀ ਤੇ ਉਹਨਾਂ ਦੀ ਫੋਟੋਜ਼ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਇੱਕ ਹੋਰ ਵਾਰਦਾਤ ਹੋਈ ਜਿਹਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਹੈਗਾ ਉਹ ਚੋਰੀ ਹੋਇਆ, ਸਕੂਟੀ ਚੋਰੀ ਹੋਇਆ ਸੀਗਾ। ਉਹ ਵੀ ਮੈਨੂੰ ਲੱਗਦਾ 2-3 ਘੰਟੇ ਚ ਦਸੂਹਾ ਪੁਲਿਸ ਨੇ ਉਸ ਵਾਰਦਾਤ ਨੂੰ ਟਰੇਸ ਕਰਦੇ ਹੋਏ ਸਕੂਟੀ ਰਿਕਵਰ ਕਰ ਲਈ ਤੇ ਬੰਦਾ ਫੜ ਲਿਆ ਹੈਗਾ। ਤੇ ਇਸ ਕਰਕੇ ਵਾਰਦਾਤ ਹੋਈ ਹੈਗੀ, ਯੈਸ, ਬਟ ਸਾਰੀ ਵਾਰਦਾਤ ਟਰੇਸ ਕਰ ਲਿੱਤੀ ਗਈ ਹੈਗੀ। ਆ ਵੀ ਇੱਕ ਪੁਲਿਸ ਦਾ ਬੜਾ ਅਚੀਵਮੈਂਟ ਹੈਗਾ ਕਿ ਵਿਦਇਨ I would say ਕਿ ਵੀ 12 ਘੰਟਿਆਂ ਦੇ ਅੰਦਰ ਅੰਦਰ ਹੀ ਸਾਰੀ ਵਾਰਦਾਤਾਂ ਦਾ ਜਿਹੜਾ ਹੈਗਾ, ਤੇ ਉਹਦੇ ਵਾਸਤੇ ਸਾਡੀ team DSP D, DSP Dasuya, SHO Dasuya, SPD, ਸਾਡੇ ਸੀਆਈਏ ਦੀ ਟੀਮ, ਸਾਰੇ ਹੀ ਬਹੁਤ ਮਿਹਨਤ ਇਹਨਾਂ ਨੇ ਕੀਤੀ ਹੈਗੀ ਤੇ ਸਾਡੇ ਸਾਰੇ ਹੀ ਵਧਾਈ ਦੇ ਪਾਤਰ ਹੈ।
ਸਰ, ਪਿਛਲੇ 4 ਤੋਂ 6 ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਇੱਕ ਦਸੂਹਾ ਕਾਫੀ ਸਿਰਦਰਦੀ ਬਣਿਆ ਹੈ ਪੁਲਿਸ ਲਈ। ਆਪਾਂ ਅੱਜ ਤੋਂ 2-3 ਮਹੀਨੇ ਪਹਿਲਾਂ ਵੀ ਇਹ ਕੁਐਸਚਨ ਪੁੱਛਿਆ ਸੀ, ਜਦੋਂ ਪੁਲਿਸ ਪਾਰਟੀ ਤੇ ਹਮਲਾ ਹੋਇਆ, ਇੱਕ ਤੁਹਾਡਾ ਜਵਾਨ ਸ਼ਹੀਦ ਹੋਇਆ, ਉਹਦੇ ਵਿੱਚ ਗੋਲੀ ਵੱਜੀ ਉਹਦੇ, ਉਸ ਤੋਂ ਬਾਅਦ ਐਨਕਾਊਂਟਰ ਮੁਕੇਰੀਆਂ, ਦਸੂਹਾ ਦਾ ਗ੍ਰਾਫ ਕਿਤੇ ਵੀ ਘਟਦਾ ਨਜ਼ਰ ਨਹੀਂ ਆ ਰਿਹਾ, ਕ੍ਰਾਈਮ ਗ੍ਰਾਫ ਦਾ।
ਦੇਖੋ, ਤੁਸੀਂ ਆ ਦੇਖੋ ਕਿ ਪੁਲਿਸ ਨੇ ਬੜਾ ਦਲੇਰੀ ਤੋਂ ਕੰਮ ਕਰਦੇ ਹੋਏ ਜਿਹੜਾ ਹੈਗਾ, ਮੈਂ ਤੁਹਾਨੂੰ ਹੁਣ ਵੀ ਦੱਸ ਰਿਹਾ ਹੈਗਾ, ਤਿੰਨ ਕ੍ਰਾਈਮ ਮੈਂ ਤੁਹਾਨੂੰ ਦੱਸੇ, ਇਨਫੈਕਟ ਚਾਰ ਕ੍ਰਾਈਮ, ਤੇ ਚਾਰੋਂ ਕ੍ਰਾਈਮ ਵਿਦਇਨ 12 ਆਵਰਸ ਔਰ ਇਵਨ 4 ਆਵਰਸ ਟ੍ਰੇਸ ਕੀਤੇ ਗਏ। ਕਿੰਨੀ ਦਲੇਰੀ ਦੇ ਨਾਲ ਪਹਿਲਾਂ ਪਿਛਲੇ ਆਪਣੀ ਜਾਨ ਨੂੰ ਜੋਖਿਮ ਪਾਉਂਦੇ ਹੋਏ ਇੱਕ ਡਰੱਗ ਪੈਡਲਰ ਦੇ ਘਰ ਤੇ ਰੇਡ ਕੀਤੀ ਡੀਐਸਪੀ ਸਾਹਿਬ ਨੇ, ਤੇ ਜਦੋਂ ਮੁਲਾਜ਼ਮ ਤੇ ਸਰ ਤੇ ਹਮਲਾ ਹੋਇਆ, ਉਸ ਤੋਂ ਬਾਅਦ ਦੁਬਾਰਾ ਜਦੋਂ ਉਹਦੀ ਜਾਨ ਲੈਣ ਵਾਸਤੇ ਦੁਬਾਰਾ ਹਮਲਾ ਕਰ ਰਿਹਾ ਸੀਗਾ, ਇਹਨਾਂ ਨੇ ਬੜੀ ਦਲੇਰੀ ਦੇ ਨਾਲ ਆਪਣੇ ਸਰਵਿਸ ਵੈਪਨ ਤੋਂ ਗੋਲੀ ਚਲਾਉਂਦੇ ਹੋਏ ਜਿਹੜਾ ਹੈਗਾ ਉਹ ਉਹਦਾ ਸੈਲਫ ਡਿਫੈਂਸ ਕੀਤਾ। ਚਲੋ ਬੰਦੇ ਦੀ ਜਾਨ ਗਈ, ਅਨਫੋਰਚੂਨੇਟ ਸੀਗਾ। ਸਾਡੇ ਮੁਲਾਜ਼ਮ ਨੇ ਜਿਹੜਾ ਹੈਗਾ ਕਿੰਨੀ ਦਲੇਰੀ ਦੇ ਨਾਲ ਡਿਊਟੀ ਆਪਣੀ ਨਿਭਾਉਂਦੇ ਹੋਏ in the line of ਡਿਊਟੀ ਆਪਣੀ ਜਾਨ ਕੁਰਬਾਨ ਕੀਤੀ। ਤੇ ਐਟ the same time ਸਾਡੀ ਟੀਮਸ ਨੇ ਜਿਹੜਾ ਉਹ ਖੁੰਖਾਰ ਅਪਰਾਧੀ ਸੀਗਾ, ਜਿਹੜਾ ਬਿਲਕੁਲ ਵੀ ਮਤਲਬ ਪੁਲਿਸ ਤੇ ਗੋਲੀ ਚਲਾਉਣ ਤੋਂ ਵੀ ਨਹੀਂ ਪਰਹੇਜ਼ ਕਰ ਰਿਹਾ ਸੀਗਾ, ਤੇ ਉਹਨੇ ਫੇਰ ਦੁਬਾਰਾ ਪੁਲਿਸ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਬਟ ਅਨਫੋਰਚੂਨੇਟਲੀ ਉਹਨੇ ਵੀ ਆਪਣੀ ਜਾਨ ਗਵਾਈ। ਸਿਚੁਏਸ਼ਨ ਕੀ ਹੈਗੀ? ਸਿਚੁਏਸ਼ਨ ਤੁਸੀਂ ਦੇਖੋ ਕਿ we are in the top of the situation, everything is under our control. Crime prevention one part ਹੈ, crime detection is other part. Crime prevention ਵਾਸਤੇ ਸਾਡੇ ਰਾਤ ਦਿਨ ਜਿਹੜੀ ਹੈਗੀ ਪੁਲਿਸ ਅਫਸਰ ਕੰਮ ਕਰਦੇ ਰਹਿੰਦੇ ਹੈਗੇ। ਕਿੰਨਾ ਕ੍ਰਾਈਮ ਪ੍ਰੀਵੈਂਟ ਅਸੀਂ ਕੀਤਾ ਹੈਗਾ, ਇਹਦਾ ਕੋਈ ਅਕਾਊਂਟ ਫੋਰ ਨਹੀਂ ਹੋ ਸਕਦਾ ਹੈਗਾ। ਐਟ the same time ਜਿਹੜਾ ਕ੍ਰਾਈਮ ਕਮਿਟ ਵੀ ਹੋ ਜਾਂਦਾ ਹੈਗਾ, ਉਹ ਵੀ ਤੁਸੀਂ ਦੇਖੋ ਕਿ ਨਾਲ ਦੀ ਨਾਲ ਜਿਹੜਾ ਹੈਗਾ ਉਹ ਕ੍ਰਾਈਮ ਸੋਲਵ ਹੋ ਰਿਹਾ ਹੈਗਾ ਤੇ ਨਾਲ ਦੇ ਨਾਲ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਲਾਈ ਜਾ ਰਹੀ ਹੈਗੀ।
Sir, I never denied it. ਆਪਾਂ ਇਹਨੂੰ ਡਿਨਾਈ ਨਹੀਂ ਕਰਦੇ ਸਰ, ਬਿਲਕੁਲ ਤੁਸੀਂ ਜੋ ਕਹਿ ਰਹੇ ਹੋ ਸਹੀ ਹੈ, ਪਰ ਦਸੂਹਾ ਲਈ ਕੁਝ ਖਾਸ ਪਲਾਨ, ਕੋਈ ਯੋਜਨਾ ਜਿਹੜੀ?
ਖਾਸ ਪਲਾਨ ਦੇਖੋ ਤੁਸੀਂ, ਦਸੂਹਾ 'ਚ ਜਿੰਨੀ ਸਖਤ ਕਾਰਵਾਈ ਪੁਲਿਸ ਦੀ ਹੋ ਰਹੀ ਹੈਗੀ, ਔਰ ਤੋਂ ਤੁਹਾਨੂੰ ਦੇਖਣ ਨੂੰ ਨਹੀਂ ਮਿਲਦੀ, ਖਾਸ ਪਲਾਨ ਦਾ ਹੀ ਪਾਰਟ ਹੈਗੀ ਆ।
ਸਰ, ਜਿਹੜੀ ਕਰਿਆਨੇ ਦੀ ਦੁਕਾਨ ਤੇ ਲੁੱਟ ਖੋਹ ਹੋਈ ਸੀਗੀ, ਜਿੱਥੇ ਉਹਨਾਂ ਨੇ ਫਾਇਰਿੰਗ ਵੀ ਕੀਤੀ ਸੀ ਲੁਟੇਰਿਆਂ ਨੇ, ਉਸ ਤੋਂ ਬਾਅਦ ਮੀਟ ਦੀ ਦੁਕਾਨ ਤੋਂ 1.5 ਲੱਖ ਰੁਪਏ ਲੁੱਟਿਆ ਲੁਟੇਰੇ, ਉਹ ਇੱਕੋ ਹੀ ਸੀਗੇ ਦੋਨੋਂ?
ਹਾਂ, ਸੇਮ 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 ਗਰੁੱਪ ਹੈਗਾ। ਉਹਨਾਂ ਦੀ ਫੋਟੋਜ਼ ਵੀ ਤੁਹਾਨੂੰ ਸ਼ੇਅਰ ਕਰ ਦੇਣਾ, ਆਲਰੇਡੀ ਅਸੀਂ ਆਈਡੈਂਟੀਫਾਈ ਕਰ ਲਿੱਤੇ ਹੈਗੇ ਉਹ।
ਸਰ, ਉਹ ਮੌਕੇ ਤੇ ਪਬਲਿਕ ਨੇ ਫੜੇ ਸੀਗੇ ਕਿ ਪੁਲਿਸ ਔਨ the spot ਉੱਥੇ ਮੌਜੂਦ ਸੀ?
ਨਹੀਂ।